ਤੁਸੀਂ ਦੇਖ ਰਹੇ ਹੋ Dainik Savera. ਅੱਜ ਅਸੀਂ ਖੜੇ ਹਾਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਸਨ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਦਿਖਾਇਆ ਜਾਵੇ, ਮੂੰਹ ਲੱਡੂਆਂ ਨਾਲ ਜਿਹੜਾ ਮਿੱਠਾ ਕਰਵਾਇਆ ਜਾ ਰਿਹਾ। ਨਾਲ ਦੀ ਨਾਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਧਰਮ ਪਤਨੀ ਜਤਿੰਦਰ ਕੌਰ ਜੀ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਜਿੱਤ ਪ੍ਰਾਪਤ ਹੋਈ ਆ, ਮੁਬਾਰਕਾਂ।
ਧੰਨਵਾਦ ਜੀ ਬਹੁਤ।
ਅੱਜ ਜਿੱਤ ਪ੍ਰਾਪਤ ਹੋਈ ਆ ਬਹੁਤ ਵੱਡੀ ਲੀਡ ਨਾਲ, ਕੀ ਮਹਿਸੂਸ ਕਰਦੇ ਹੋ?
ਇਹ ਵੀ ਜਨਤਾ ਨੇ ਹੁੰਗਾਰਾ ਦਿੱਤਾ ਜੀ congress ਪਾਰਟੀ ਨੂੰ, ਤੇ ਨਾਲ ਦੀ ਨਾਲ ਜਿਹੜੇ ਸਾਡੇ 6 MLAs ਇੱਥੋਂ ਬਣ ਕੇ ਗਏ ਹੋਏ ਸੀ, ਉਹਨਾਂ ਦੀ ਜਿਹੜੀ ਮਿਹਨਤ ਹੈ ਜੋ ਪਿਛਲੇ ਸਮੇਂ 'ਚ ਕੀਤੀ ਹੈ ਸਰਕਾਰ ਬਣਨ ਤੇ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇੱਥੇ ਤੱਕ ਆਪਾਂ ਪਹੁੰਚੇ ਹਾਂ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਪਹਿਲਾਂ ਤੇ ਜਿਹੜੇ ਅਸੀਂ ਕੈਂਡੀਡੇਟ ਬਾਹਰੋਂ ਲਿਆਣ ਕੇ ਤੇ ਲੋਕ ਸਭਾ ਹਲਕਾ ਗੁਰਦਾਸਪੁਰ ਨੂੰ ਦਿੱਤੇ ਜਾਂਦੇ ਸੀ, ਪਹਿਲੀ ਵਾਰ ਇਹ ਹੋਇਆ ਕਿ ਲੋਕਲ ਕੈਂਡੀਡੇਟ ਹੈ ਜਿਨ੍ਹਾਂ ਤੇ ਲੋਕਾਂ ਨੇ ਬਹੁਤ ਜ਼ਿਆਦਾ ਭਰੋਸਾ ਜਤਾਇਆ, ਕੀ ਕਹਿਣਾ ਚਾਹੁੰਦੇ?
ਭਰੋਸਾ ਜੀ ਆਲਰੇਡੀ ਰੰਧਾਵਾ ਪਰਿਵਾਰ ਤੇ ਲੋਕਾਂ ਨੂੰ ਪਹਿਲਾਂ ਤੋਂ ਹੀ ਹੈ, ਕਿਉਂਕਿ congress ਪਾਰਟੀ ਨਾਲ ਸਾਰੇ ਸੰਬੰਧ ਰੱਖਦੇ ਨੇ ਔਰ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਇਹ ਪਰਿਵਾਰ ਹੈ, ਇਹ ਹਲਕਾ ਹੈ ਜਿਹੜਾ, ਅਸੀਂ ਇੱਥੋਂ ਹੀ ਹਮੇਸ਼ਾ ਇਲੈਕਸ਼ਨ ਲੜਦੇ ਰਹੇ ਔਰ ਲੋਕ ਬਹੁਤ ਵਧੀਆ ਤਰ੍ਹਾਂ ਨਾਲ ਬੜੀ ਭਲੀ ਭਾਂਤ ਸਾਨੂੰ ਜਾਣਦੇ ਹੈ ਔਰ ਜੋ ਦਿਲ ਦੇ ਵਿੱਚ ਹੈ ਉਹ ਜ਼ੁਬਾਨ ਤੇ ਰੰਧਾਵਾ ਪਰਿਵਾਰ ਦਾ ਇਹ ਜਿਹੜੀ ਖਾਸੀਅਤ ਹੈ, ਇਹਨੂੰ ਵੀ ਲੋਕਾਂ ਨੂੰ ਪਤਾ ਹੈ ਇਹਦੇ ਬਾਰੇ।
ਜੇ ਗੱਲ ਕੀਤੀ ਜਾਵੇ ਪੂਰੇ ਪੰਜਾਬ ਦੀ ਤੇ ਪੰਜਾਬ ਵਿੱਚੋਂ ਜਿਹੜੀ ਆ congress ਪਾਰਟੀ ਨੇ 7 ਸੀਟਾਂ ਲੈ ਕੇ ਇੱਕ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਚਰਨਜੀਤ ਚੰਨੀ ਨੇ ਕਿਹਾ ਜਾਵੇ ਤੇ ਵਿਰੋਧੀਆਂ ਨੂੰ ਚਿੱਤ ਕਰਕੇ ਰੱਖ ਦਿੱਤਾ, ਜਿੰਨੀ 1.5 ਲੱਖ ਤੋਂ ਪਲੱਸ ਵੋਟ ਦੇ ਨਾਲ ਉਹ ਜਿੱਤੇ ਨੇ, ਕੀ ਕਹਿਣਾ ਚਾਹੁੰਦੇ?
ਇਹ ਚੰਨੀ ਸਾਹਿਬ ਦੀ ਜਿਹੜੀ ਖਾਸੀਅਤ ਹੈ ਜੀ, ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਵੀ CM ਬਣੇ ਤੇ ਰੰਧਾਵਾ ਸਾਹਿਬ ਤੇ ਉਹਨਾਂ ਦੋਵਾਂ ਨੇ ਮਿਲ ਕੇ ਜਿੰਨਾ ਵੀ ਸਮਾਂ, ਅਸਲ 'ਚ ਮਿਨੀਮਮ ਟਾਈਮ ਸੀਗਾ ਇਹਨਾਂ ਕੋਲ 3 ਮਹੀਨੇ ਦਾ ਸਮਾਂ ਸੀ, ਉਹਦੇ ਵਿੱਚ ਇਹਨਾਂ ਕੋਸ਼ਿਸ਼ ਕੀਤੀ ਵੱਧ ਤੋਂ ਵੱਧ। ਜਿੱਦਾਂ ਹੁਣ ਬੇਅਦਬੀ ਦਾ ਮਸਲਾ ਸੀਗਾ, ਉਹਦੇ ਉੱਤੇ ਵੀ ਇਹਨਾਂ ਜੋ ਕੋਸ਼ਿਸ਼ ਕੀਤੀ ਉਹ ਸਾਰਿਆਂ ਨੂੰ ਪਤਾ ਹੈ। ਤੇ ਚੰਨੀ ਸਾਹਿਬ ਔਰ ਰੰਧਾਵਾ ਸਾਹਿਬ ਦੀ ਜਿਹੜੀ ਜੋੜੀ ਸੀਗੀ ਬਹੁਤ ਕਾਮਯਾਬ ਰਹੀ ਸੀ ਔਰ ਉਸ ਚੀਜ਼ ਨੂੰ ਲੈ ਕੇ ਚੰਨੀ ਸਾਹਿਬ ਨੂੰ ਜਿਹੜੀ ਜਲੰਧਰ ਤੋਂ ਬੜੀ ਸੋਚ ਸਮਝ ਕੇ ਟਿਕਟ ਦਿੱਤੀ ਗਈ ਸੀ ਹਾਈ ਕਮਾਂਡ ਵੱਲੋਂ ਔਰ ਉਸ ਤੇ ਉਹ ਖਰੇ ਉਤਰੇ ਨੇ ਔਰ ਬਹੁਤ ਹੀ ਵਧੀਆ ਢੰਗ ਨਾਲ congress ਪਾਰਟੀ ਨੇ ਉਹਨਾਂ ਦਾ ਸਾਥ ਦਿੱਤਾ ਵਰਕਰਸ ਨੇ, ਜਿਹਦੀ ਜਿੱਤ ਦਾ ਸਿਹਰਾ ਉਹਨਾਂ ਦੇ ਸਿਰ ਬੱਝ ਗਿਆ।
ਜੇ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤੇ ਇੱਕ ਸੀਟ ਲਈ ਹੈ, ਕੀ ਕਹਿਣਾ ਚਾਹੁੰਦੇ?
ਅਕਾਲੀ ਦਲ ਜੀ ਕਿਸੇ ਟਾਈਮ ਅਕਾਲੀ ਦਲ ਦਾ ਨਾਮ ਹੁੰਦਾ ਸੀਗਾ ਜੀ, ਪਰ ਇਹ ਹੈ ਵੀ ਪਾਰਟੀ ਦੇ ਜਿਹੜੇ, ਮੈਂ ਇਸ ਲੈਵਲ ਤੇ ਗੱਲ ਕਰਨਾ ਨਹੀਂ ਚਾਹੁੰਦੀ ਕਿਉਂਕਿ ਇਸ ਪਾਰਟੀ ਦਾ ਜਿਹੜਾ ਅਕਸ ਸੀਗਾ ਬਹੁਤ ਵਧੀਆ ਸੀਗਾ, ਪਰ ਇਹਦੇ ਇੰਟਰਨਲੀ ਲੋਕਾਂ ਨੇ ਇਹਨਾਂ ਨੂੰ ਖਰਾਬ ਕਰਕੇ ਰੱਖ ਦਿੱਤਾ। ਸੋ ਦੁੱਖ ਵੀ ਹੁੰਦਾ ਹੈ ਕਿ ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਦੇ ਨਾਲ ਇਸ ਤਰ੍ਹਾਂ ਉਹਨਾਂ ਨੂੰ ਡਾਊਨ ਨਹੀਂ ਹੋਣਾ ਜਾਣਾ ਚਾਹੀਦਾ, ਜਿਹਦੇ ਨਾਲ congress ਪਾਰਟੀ ਦਾ ਵੀ ਹੋਰਾਂ ਦਾ ਵੀ ਨੁਕਸਾਨ ਵੀ ਹੋਇਆ ਔਰ ਵਰਕਰ ਦਾ ਵੀ ਨੁਕਸਾਨ ਹੁੰਦਾ, ਜੋ ਉਹਨਾਂ ਦਾ ਦਿਲ ਵੀ ਟੁੱਟਦਾ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ
ਸੋ ਦੇਖ ਸਕਦੇ ਹੋ ਕਿ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਅੰਦਰ ਕਿੰਨੀ ਜ਼ਿਆਦਾ ਜੋਸ਼ ਆ, ਜਿਹੜਾ ਘਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਦੇਖ ਸਕਦੇ ਹੋ ਢੋਲ ਦੇ ਡੱਗੇ ਤੇ ਥਾਪ ਵੀ ਦਿੱਤੀ ਜਾ ਰਹੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।